ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਵਲਾਂ ਵਾਲੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ 6.5 ਮੀਟਰ ਹੈ, ਕੱਪੜਾ ਫੁੱਲ ਵੈਲ। ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਆਪਾਂ ਨੇ ਜਿੱਥੇ 50 ਦੀ ਗੱਠ ਮਾਰੀ ਸੀ, ਉਸ ਦੇ ਉੱਪਰੋਂ ਲਿਆ ਕੇ ਆਪਾਂ ਨੇ ਜਿਹੜੇ ਪੂਣੀ ਦਾ ਆਪਣਾ ਖੁੱਲ੍ਹਦਾ ਪਾਸਾ ਉਹਨੂੰ ਥੱਲੇ ਰੱਖਣਾ, ਬੰਦ ਪਾਸਾ ਉੱਤੇ। ਉਸ ਦੇ ਵਿੱਚੋਂ ਆਪਣੇ 2 ਜਾਂ 3 ਜਾਂ 4 ਵਾਲ ਇਕੱਠੇ ਕਰਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਨੇ ਖੋਲ੍ਹ ਕੇ ਉਹਦੇ ਵਿੱਚ ਜਿਹੜੇ ਆਪਾਂ ਨੇ ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ 2 4 ਜਿੰਨੇ ਵਾਲ ਆਪਣਾ ਇਕੱਠੇ ਕਰ ਸਕਦੇ ਹਾਂ, ਉਨੇ ਕੁ ਵਾਲ ਇਕੱਠੇ ਕਰਕੇ ਨੋਕ ਨੂੰ ਸੈੱਟ ਕਰਕੇ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਜਗ੍ਹਾ ਇਕੱਠੇ ਕਰਕੇ ਬੈਕ ਤੋਂ ਜਾ ਕੇ ਉਹਨਾਂ ਨੂੰ ਖੋਲ੍ਹ ਕੇ ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਵਾਲਾਂ ਨੂੰ ਪੇਚ ਨੂੰ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ Facebook page ਨੂੰ ਫੋਲੋ ਕਰੋ, ਜਿਸ ਨਾਲ ਕੀ ਹੋਏਗਾ, ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਜਿਸ ਨਾਲ ਕੀ ਹੋਏਗਾ, ਤੁਹਾਡੇ ਤੱਕ ਜਿਹੜੀ ਸਾਡੀ ਹੋਰ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੂਗੀ। ਤੁਸੀਂ ਉਹਨੂੰ ਛੇਤੀ ਤੋਂ ਛੇਤੀ ਦੇਖ ਕੇ ਜਿਹੜੀ ਪੱਗ ਨੂੰ ਸਿੱਖ ਸਕੋਗੇ। ਜਿਹੜਾ ਅਗਲਾ ਲੜ ਲਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਜਿਹੜੇ ਆਪਾਂ ਨੇ ਥੱਲੋਂ ਵਾਲ ਇਕੱਠੇ ਕਰਨੇ ਸ਼ੁਰੂ ਕਰਨੇ ਨੇ। ਥੱਲੋਂ ਵਾਲ ਇਕੱਠੇ ਕਰਕੇ ਨੋਕ ਕੋਲ ਜਾ ਕੇ ਇਕੱਠੇ ਕਰਕੇ ਉਹਨਾਂ ਨੂੰ ਬੈਕ 'ਤੇ ਲਿਜਾ ਕੇ ਆਪਾਂ ਨੇ ਪਿੱਛੇ ਵਾਲਾਂ ਨੂੰ ਖੋਲ੍ਹ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ ਅਤੇ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਜਿਸ ਨਾਲ ਕਿ ਉਹ ਇਹ ਆਪਣੀ ਵੀਡੀਓ ਨੂੰ ਇਸ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਦਾ ਸੋਲਿਊਸ਼ਨ ਕਰ ਸਕਣ। ਜਿਹੜਾ ਅਗਲਾ ਲੜ ਲਗਾਉਣਾ, ਫਿਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਅੱਖ ਤੱਕ ਪੂਰਾ ਖੋਲ੍ਹ ਕੇ ਜਿਹੜੇ ਆਪਣੇ ਥੱਲੋਂ ਵਾਲਾਂ ਨੂੰ ਇਕੱਠੇ ਕਰਨੇ ਸ਼ੁਰੂ ਕਰਨਾ ਹੈ। 2 ਜਾਂ 4 ਵਾਲ ਇਕੱਠੇ ਕਰਕੇ ਆਪਣੇ ਜਿਹੜੇ ਉਂਗਲੀ ਦੇ ਅੰਗੂਠੇ ਦੀ ਮਦਦ ਨਾਲ ਜਿਹੜੇ ਵਾਲਾਂ ਨੂੰ 2 ਜਾਂ 4 ਵਾਲ ਇਕੱਠੇ ਕਰਕੇ ਆਪਣੇ ਨੋਕ ਕੋਲੇ ਜਾ ਕੇ ਇਕੱਠੇ ਕਰਕੇ ਉਹਨਾਂ ਨੂੰ ਉੱਪਰੋਂ ਦੱਬ ਕੇ ਫਰੰਟ ਤੋਂ ਸੈੱਟ ਕਰਕੇ ਆਪਾਂ ਨੇ ਜਿਹੜੇ ਬੈਕ 'ਤੇ ਜਾ ਕੇ ਵਾਲਾਂ ਨੂੰ ਖੋਲ੍ਹ ਕੇ ਲੜ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਚੰਗੀ ਤਰ੍ਹਾਂ ਆਪਣੀ ਆਪਣੀ ਪੱਗ ਨੂੰ ਸੈੱਟ ਕਰ ਲੈਣਾ ਹੈ, ਸ਼ੇਪ ਸੈੱਟ ਕਰ ਲੈਣੀ, ਜਿੱਥੋਂ ਕਿ ਤੁਸੀਂ ਵਾਲ ਸੈੱਟ ਕਰ ਲੈਣੇ, ਵਾਲ ਸੈੱਟ ਕਰ ਲੈਣੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਆਪਾਂ ਨੇ ਪੱਗ ਜਿਹੜੇ ਵੀਰ ਸਕੂਲ ਬੰਨ੍ਹਣ 'ਚ ਜਿਨ੍ਹਾਂ ਨੂੰ ਪੱਗ ਪ੍ਰੋਬਲਮ ਆਉਂਦੀ ਹੈ, ਉਹ ਇਹ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਦਾ ਸਲੂਸ਼ਨ ਕਰ ਸਕਦੇ ਨੇ। ਸਕੂਲ ਬੰਨ੍ਹਣ ਲਈ ਬੱਚਿਆਂ ਲਈ ਈਜ਼ੀ ਵੇ ਟਰਬਨ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਫਿਰ ਉਸੇ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਉੱਪਰ ਨੂੰ ਵਾਲਾਂ ਨੂੰ ਇਕੱਠੇ ਕਰਕੇ ਲਿਆ ਕੇ, ਇੱਕ ਜਾਂ ਦੋ ਵਾਲ ਇਕੱਠੇ ਕਰਕੇ ਲੈ ਕੇ ਜਾ ਕੇ, ਜਿੰਨੇ ਕੁ ਵਾਲ ਤੁਹਾਡੇ ਤੋਂ ਇਕੱਠੇ ਹੁੰਦੇ ਨੇ ਉਨੇ ਕੁ ਵਾਲ ਪਾ ਕੇ ਆਪਾਂ ਨੇ ਜਿਹੜਾ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਜਿਨ੍ਹਾਂ ਵੀਰਾਂ ਨੂੰ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜਾ ਅਗਲਾ ਲੜ ਲਗਾਉਣਾ, ਇਹ ਲੜ ਤੁਸੀਂ ਵਲਾਂ ਵਾਲਾ ਵੀ ਲਗਾ ਸਕਦੇ ਹੋ ਜਾਂ ਸਾਫ਼ ਲਗਾਉਣਾ ਚਾਹੁੰਦੇ ਹੋ ਤਾਂ ਸਾਫ਼ ਵੀ ਲਗਾ ਸਕਦੇ ਹੋ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਥੱਲੇ ਤੱਕ ਖੋਲ੍ਹ ਕੇ ਅੱਖ ਤੱਕ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਦੂਜੀ ਵਾਰ ਆਪਾਂ ਨੇ ਫੋਲਡ ਕਰਕੇ ਇਹਨੂੰ ਪੂਰਾ ਸਾਫ਼ ਕਰਕੇ, ਜਿਵੇਂ ਪੇਚਾਂ ਵਾਲੀ ਪੱਗ ਚਲਾਉਂਦੇ ਹਾਂ ਉਸ ਤਰ੍ਹਾਂ ਸਾਫ਼ ਕਰਕੇ ਆਪਾਂ ਨੇ ਜਿੰਨੀ ਚੌੜਾਈ ਤੁਸੀਂ ਰੱਖਣੀ ਚਾਹੁੰਦੇ ਹੋ ਉਨੀ ਚੌੜਾਈ ਰੱਖ ਕੇ ਆਪਾਂ ਨੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਬੈਕ ਤੱਕ ਉਨੀ ਚੌੜਾਈ ਰੱਖਣੀ ਹੈ ਜਿੰਨੀ ਤੁਸੀਂ ਫਰੰਟ ਤੋਂ ਰੱਖੀ ਹੈ। ਸੈੱਟ ਕਰਕੇ ਚੰਗੀ ਤਰ੍ਹਾਂ ਆਪਣੇ ਲੜ ਨੂੰ ਲਗਾ ਦੇਣਾ ਹੈ। ਇਸ ਬੱਚੇ ਦੀ ਹੌਸਲਾ ਅਫਜ਼ਾਈ ਲਈ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਵੋ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਬੱਚੇ ਦੀ ਵੀਡੀਓ ਪੱਗ ਕਿਵੇਂ ਲੱਗੀ। ਜੇ ਤੁਸੀਂ ਵੀ ਇਹੋ ਜਿਹੀ ਪੱਗ ਬੰਨ੍ਹਣੀ ਚਾਹੁੰਦੇ ਹੋ ਤਾਂ ਸਾਨੂੰ ਸੰਪਰਕ ਕਰ ਸਕਦੇ ਹੋ। ਕਿਸੇ ਵਿਆਹ ਸ਼ਾਦੀ ਜਾਂ ਵੈਡਿੰਗ ਲਈ, ਹੋਰ ਕਿਸੇ ਪ੍ਰੋਗਰਾਮ ਲਈ ਤੁਸੀਂ ਸਾਡੇ ਜਿਵੇਂ ਪੱਗ ਬਣਾਉਣ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਅਸੀਂ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇ ਸ਼ਾਰਟਸ ਇੰਸਟਾਗ੍ਰਾਮ ਪੇਜ ਜਾਂ ਫੇਸਬੁੱਕ ਪੇਜ 'ਤੇ ਵੀ ਪਾਉਂਦੇ ਹਾਂ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਜਿਹੜੀਆਂ ਆਪਾਂ ਨੇ ਵਿੱਚ ਗੱਲਾਂ ਕਹੀਆਂ ਨੇ ਉਹ ਤੁਹਾਡੇ ਧਿਆਨ ਵਿੱਚ ਰਹਿ ਸਕਣ ਅਤੇ ਤੁਸੀਂ ਉਹਨਾਂ ਨੂੰ ਸੁਣ ਕੇ ਜਾਂ ਦੇਖ ਕੇ ਆਪਣੀ ਪੱਗ ਦੀ ਸਲਿਊਸ਼ਨ ਕਰ ਸਕੋ। ਕਈ ਵੀਰ ਕੀ ਕਰਦੇ ਨੇ, ਵੀਡੀਓ ਨੂੰ ਹਾਫ 'ਚੋਂ ਸਕਿੱਪ ਕਰ ਦਿੰਦੇ ਨੇ, ਉਹ ਕਈ ਗੱਲਾਂ ਮਿਸ ਕਰ ਦਿੰਦੇ ਨੇ ਅਤੇ ਫਿਰ ਉਹਨਾਂ ਨੂੰ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ। ਜਿਹੜਾ ਕਲਗੀ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਫੋਲਡ ਕਰਕੇ ਪੂਰਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਣੇ ਲੜ ਨੂੰ ਪੱਗ ਪੈਂਦੇ ਥੱਲੇ ਜਾ ਕੇ ਘੁਮਾ ਕੇ ਸੈੱਟ ਕਰਕੇ ਇੱਕ ਟਾਈਪ ਦੀ ਕਲਗੀ ਬਣਾ ਕੇ ਆਪਣੇ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਕਲਗੀ ਬਣਾ ਕੇ ਪੰਜਵੇਂ ਤੇ ਛੇਵੇਂ ਲੜ ਦੇ ਜਿਹੜੀ ਬੇ ਅਤੇ ਬੇਸ ਦੇ ਵਿੱਚ ਜਿਹੜੀ ਜਗ੍ਹਾ ਹੋਊਗੀ, ਉੱਥੇ ਆਪਾਂ ਨੇ ਲੜ ਨੂੰ ਦੱਬ ਦੇਣਾ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਵੋ। ਇਸ ਤੋਂ ਬਾਅਦ ਆਪਾਂ ਜਿਹੜਾ ਸਿਰ ਢਕਾਂਗੇ, ਪੱਗ ਦੀ ਹੋਰ ਸੈਟਿੰਗ ਕਰਾਂਗੇ। ਇਸ ਤੋਂ ਬਾਅਦ ਜਿਹੜਾ ਸਿਰ ਢਕਣਾ, ਸਿਰ ਢਕਣ ਲਈ ਆਪਾਂ ਨੇ ਦੋਨਾਂ ਪੱਲਿਆਂ ਨੂੰ ਬਰਾਬਰ ਕਰ ਲੈਣਾ ਹੈ। ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਾਂ ਨੇ ਸਾਈਡ ਨੂੰ ਇੱਕ ਪਾਸੇ, ਪਹਿਲਾਂ ਇੱਕ ਸਾਈਡ ਤੋਂ ਕਵਰ ਕਰਨਾ ਹੈ, ਫਿਰ ਦੂਸਰੀ ਸਾਈਡ ਤੋਂ ਕਵਰ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ ਚੰਗੀ ਤਰ੍ਹਾਂ। ਫਿਰ ਆਪਾਂ ਨੇ ਇੱਕ ਵਾਰ ਬੈਕ ਵਾਲਾ ਲੜ ਖਿੱਚ ਕੇ ਉਹਨੂੰ ਟਾਈਟ ਕਰ ਲੈਣਾ ਹੈ। ਟਾਈਟ ਕਰਨ ਤੋਂ ਬਾਅਦ ਟਾਈਟ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਸੈੱਟ ਕਰਕੇ ਆਪਣੇ ਪੂਰਾ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ। ਬੈਕ ਵਾਲਾ ਲੜ ਦੋਨਾਂ ਪਾਸੇ ਚੰਗੀ ਤਰ੍ਹਾਂ ਫੋਲਡ ਕਰਕੇ ਲਗਾਉਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਨ੍ਹਾਂ ਵੀਰਾਂ ਨੇ ਸੀ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।